ਸਤਿ ਸ਼੍ਰੀ ਅਕਾਲ ਜੀ। ਮੈਂ ਕਿਹਾ ਅੱਜ ਦੇ ਦਿਨ ਤੁਹਾਡੇ ਜੇ ਕੋਈ ਰਿਸ਼ਤੇਦਾਰ ਰੁੱਸੇ ਨੇ, ਨਾਰਾਜ਼ ਨੇ, ਨਵਾਂ ਸਾਲ ਹੈ, ਉਹਨਾਂ ਨੂੰ ਪਿਛਲੇ ਸਾਲ ਦੇ ਨਾਲ ਮਾਫ ਕਰਕੇ ਨਾ ਨਵੇਂ ਸਾਲ ਦੇ ਵਿੱਚ ਉਹਨਾਂ ਨੂੰ ਆਪਣੇ ਉਹਨਾਂ ਨੂੰ ਬਰਾਬਰ ਖੜਾਓ ਤੇ ਜਿੰਨਾ ਵੀ ਹੋ ਸਕਦਾ ਵਾ ਪਿਆਰ ਨਾਲ ਰਹੋ ਤੇ ਗੁੱਸੇ ਗਿਲੇ ਇੱਥੇ ਹੀ ਰਹਿ ਜਾਣੇ ਸਾਰਾ ਕੁਛ। ਆਹੋ, ਤੇ ਜਿੰਨਾ ਵੀ ਹੋ ਸਕਦਾ ਹਾਂ ਮਿਲ ਜੁਲ ਕੇ ਰਹੋ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਬਖਸ਼ੇ। ਨਵਾਂ ਸਾਲ ਆ, ਸਾਰਿਆਂ ਨੂੰ ਬਾਰ-ਬਾਰ ਇਹੀ ਕਵਾਂਗੀ, ਸਾਰਿਆਂ ਨੂੰ ਮੁਬਾਰਕਾਂ ਹੋਣ, ਸਾਰਿਆਂ ਦੇ ਘਰ ਸੁੱਖ ਦਾ ਸਾਲ ਚੜ੍ਹੇ। ਤੇ ਕਿਹਦਾ ਫੋਨ ਆ? ਤਾਈ ਦਾ? ਕੀ ਕਹਿੰਦੀ ਹੈ? ਹੈਂ? ਵਧਾਈ ਦੇਣੀ ਕਹਿੰਦੀ ਨਵੇਂ ਸਾਲ ਦੀ? ਕਹਿ ਦੀ ਮੰਮੀ ਕਹਿੰਦੀ ਵਧਾਈ ਹੈ, ਵਧਾਈ ਹੈ। ਨਹੀਂ, ਉੱਦਾਂ ਤੈਨੂੰ ਕਦੇ ਚੇਤਾ ਨਹੀਂ ਆਉਂਦਾ। ਮੈਂ ਉਹਦਾ ਫੋਨ ਸੁਣਨਾ, ਨਾ ਮੇਰੇ ਨਾਲ ਗੱਲ ਕਰਾ। ਤੂੰ ਕਹਿ ਦੇ ਮੰਮੀ ਕਹਿੰਦੀ ਵਧਾਈ ਹੈ, ਕਿ ਮੰਮੀ ਘਰ ਨਹੀਂ ਹੈਗੀ। ਆਹੋ, ਮੈਨੂੰ ਨਹੀਂ ਨਹੀਂ, ਮੈਂ ਨਹੀਂ ਗੱਲ ਕਰਨੀ ਕੋਈ, ਤੂੰ ਆਪੇ ਕਰ ਲੈ। ਆਹੋ, ਜਾ ਤੂੰ ਗੱਲ ਕਰ। ਕਹਿ ਤਾਈ ਮੰਮੀ ਘਰ ਨਹੀਂ ਹੈਗੀ। ਉੱਦਾਂ ਕੀ ਗੇਟ 'ਚ ਖਲੋਤੀ ਹੈ? ਅੱਛਾ, ਉਹਨੇ ਮੇਰੀ ਆਵਾਜ਼ ਸੁਣ ਲਈ ਹੈ? ਉਹਨੂੰ ਪਰਲੇ ਕਮਰੇ 'ਚ ਬਿਠਾ, ਥੋੜ੍ਹੀ ਦੇਰ ਬੈਠੀ ਰਹਿਣ ਦੇ। ਆਹੋ, ਕੋਈ ਨਹੀਂ, ਕਹਿ ਦੀ ਮੰਮੀ ਆਉਂਦੀ ਹੈ। ਆਹੋ, ਤੇ ਗੁੱਸਾ ਗਿਲਾ ਨਹੀਂ ਰੱਖਣਾ ਚਾਹੀਦਾ। ਮੈਂ ਵੀ ਚੱਲੀ ਆਪਣੀ ਜਠਾਣੀ ਨੂੰ ਮਿਲਣ। ਆਹੋ, ਉੱਦਾਂ ਤੇ ਗੁੱਸਾ ਤੇ ਆਉਂਦਾ ਵਾ, ਪਰ ਕੋਈ ਗੱਲ ਨਹੀਂ। ਮੇਰੀ ਬੋਲੋ ਬੁਲਾਓ ਉਹਦੇ ਨਾਲ।